ਸਰ ਬੀਤੇ ਦੇ ਨਹੀਂ ਬਬਲਵਿੰਦਰ ਸਿੰਘ ਪੰਦਰਜੀ ਨੂੰ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ 3 ਮਹੀਨੇ ਕਿਸ ਤਰ੍ਹਾਂ ਦੇਖਦੇ ਹਾਂ ਕਿ ਭਾਰਤ ਪ੍ਰਬੰਧ ਜੜੇ ਲਗਾਏ ਦੇਖੋ ਸ਼੍ਰੋਮਣੀ ਅਕਾਲੀ ਦਲ ਤੇ ਦੂਸਰੀਆਂ ਪੋਲੀਟੀਕਲ ਪਾਰਟੀਆਂ ਹਰ ਪੋਲੀਟੀਕਲ ਪਾਰਟੀ ਸਮੇਂ-ਸਮੇਂ ਪ੍ਰਧਾਨ ਉਹਨਾਂ ਦੇ ਆਪਣੇ ਕਾਰਜਕਾਰੀ ਪ੍ਰਧਾਨ ਲਾਉਂਦੇ ਰਹੇ ਸ਼੍ਰੋਮਣੀ ਅਕਾਲੀ ਦਲ 'ਚ ਵੀ ਠੇਕੇਦਾਰ ਸੁਰਜਨ ਸਿੰਘ ਵੀ ਲੱਗੇ ਸੰਤਰਚੰਦ ਸਿੰਘ ਵੀ ਲੱਗੇ ਇੱਕ ਵਾਰੀ ਜੱਤੇਦਾਰ ਮੋਹਨ ਸਿੰਘ ਤੋੜ ਵੀ ਲੱਗੇ ਸੋ ਇਹ ਕਾਰਜਕਾਰੀ ਪ੍ਰਧਾਨ ਲਾਉਣਾ ਕੋਈ ਵੱਡੀ ਗੱਲ ਨਹੀਂ ਗਈ ਇਹ ਪ੍ਰਧਾਨ ਸਾਹਿਬ ਨੂੰ ਵਿਧਾਨਕ ਤੌਰ ਤੇ ਹੀ ਅਖਤਿਆਰਤ ਨੇ ਕਿ ਉਹ ਆਪਣੀ ਥਾਂ ਆਪਣੀਆਂ ਡਿਊਟੀਆਂ ਨਿਭਾਉਣ ਲਈ ਕਿਸੇ ਜ਼ਿੰਮੇਵਾਰੀ ਨਿਭਾਉਣ ਲਈ ਕਿਸੇ ਨੂੰ ਜ਼ਿੰਮੇਵਾਰੀ ਦੇ ਸਕਦੇ ਨੇ ਤੇ ਉਸ ਤਹਿਤ ਤੇ ਮੈਂ ਤਾਂ ਕਹਿੰਦਾ ਕਿ ਇੰਨਾ ਜਿਵੇਂ ਗੁਰੂ ਨੇ ਕੰਮ ਕਰਾਤਾ ਹੁੰਦਾ ਕਿ ਜੇ ਅੱਜ ਹੋਇਆ ਸੀ ਤਾਂ ਅੱਜ ਕਰਨਾ ਪੈਣਾ ਸੀ ਤੇ ਉਹਨਾਂ ਨੇ ਬੜਾ ਗੁਰੂ ਨੇ ਆਪ ਹੀ ਸਮੱਤ ਦੇ ਕੇ ਤੇ ਇੱਕ ਦਿਨ ਪਹਿਲਾਂ ਕਰਾਤਾ ਤੇ ਇਹ ਇਸ ਕਰਕੇ ਇਹਦੇ 'ਚ ਕੋਈ ਵੱਡੀ ਗੱਲ ਨਹੀਂ ਗਈ ਹੁੰਦਰ ਸਾਹਿਬ ਇਸ ਵੇਲੇ ਪਾਰਟੀ ਦੇ ਸਭ ਤੋਂ ਸੀਨੀਅਰ ਮੋਸਟ ਲੀਡਰ ਨੇ ਸਭ ਤੋਂ ਸੀਨੀਅਰ ਲੀਡਰ ਨੇ ਤੇ ਉਹਨਾਂ ਨੂੰ ਉਹਨਾਂ ਨੇ ਇਹ ਜ਼ਿੰਮੇਵਾਰੀ ਸੰਭੀ ਹੈ ਤੇ ਬੜੀ ਮੈਨੂੰ ਲੱਗਦਾ ਕਿ ਉਹ ਬੜੀ ਵਧੀਆ ਨਿਭਾਉਣਗੇ ਤੇ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜਾ ਰਖਾਇਆ ਲਾਨਿਆਂ ਨੂੰ ਉਹਦੇ ਬਾਰੇ ਦੇਖੋ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਇੱਕ ਮर्यादा ਇੱਕ ਉਹਨਾਂ ਦਾ ਸਿਧਾਂਤ ਹੈ ਉੱਥੇ ਜਾਤ ਵੀ ਕੋਈ ਧਾਰਮਿਕ ਵਗਿਆ ਹੁੰਦੀ ਹੈ ਕੋਈ ਸ਼ਿਕਾਇਤ ਕਰਦਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਉਹ ਸ਼ਿਕਾਇਤ ਦੀ ਪਰਚੋਲ ਕਰਕੇ ਨਿਰਣਾ ਕਰਦੇ ਆ ਕਿ ਕੀ ਬੰਦਾ ਜਿਹਦੇ ਵਿਰੁੱਧ ਉਹ ਸ਼ਿਕਾਇਤ ਕਰ ਰਹੇ ਨੇ ਉਹਦੇ ਉਲਟ ਕੋਈ ਤੱਥ ਹੈਗੇ ਉਹਨੂੰ ਬੁਲਾਉਣਾ ਚਾਹੀਦਾ ਨਹੀਂ ਬੁਲਾਉਣਾ ਚਾਹੀਦਾ ਜਿਆਦਾ ਇਹ ਅਕਾਲੀ ਦਲ ਚੋਂ ਕੱਢੇ ਹੋਏ ਲੋਕਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਈ ਸ਼ਿਕਾਇਤ ਦਿੱਤੀ ਜੀ ਕਿ ਜੋ ਉਹਨਾਂ ਨੇ ਕਿਹਾ ਕਿ ਸਾਤੋਂ ਵੀ ਗਲਤੀਆਂ ਹੋਈਆਂ ਨੇ ਤੇ ਸੁਖਬੀ ਸਿੰਘ ਬਾਦਲ ਦੇ ਪ੍ਰਧਾਨਗੀ ਦੇ ਜ਼ਰਾਰ ਹੋਈਆਂ ਨੇ ਤਾਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬਾਨ ਨੇ ਫੈਸਲਾ ਕਰਕੇ ਉਦੋਂ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਤੋਂ ਉਹਨਾਂ ਦਾ ਸਪਸ਼ਟੀਕਰਨ ਮੰਗਿਆ ਸੀ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਬਹੁਤ ਹੀ ਨਿਮਰਤਾ ਸਾਇਤ ਇੱਕ ਵਧੀਆ ਸਿੱਖ ਹੋਂ ਦੇ ਨਾਤੇ ਗੁਰੂ ਦੀ ਭੈ ਤੇ ਅਦਰ ਤੇ ਆ ਸਤਕਾਰ ਕਰਦਿਆਂ ਹੋਇਆ ਸਾਰੀਆਂ ਭੁੱਲਾ ਜਿਹੜੀਆਂ ਆਪਣੀ ਝੋਲੀ ਚ ਪਵਾ ਕੇ ਆਪਣਾ ਜਵਾਬ ਦਿੱਤਾ ਸੀਗਾ ਤੇ ਸ੍ਰੀ ਅਕਾਲ ਤਖਤ ਸਾਹਿਬ ਅੱਜ ਜੱਥੇਦਾਰ ਸਾਹਿਬ ਨੇ ਉਹ ਜਵਾਬ ਨੂੰ ਵਿਚਾਰਦਿਆਂ ਹੋਇਆ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਉਹਦਾ ਕਿਹਾ ਜੀ ਇਹਨਾਂ ਨੂੰ ਇਹ ਵੀ ਅਵਗਿਆ ਦਾ ਰੂਸੀ ਹੈ ਤਾਂ ਇਸ ਕਰਕੇ ਉਹਨਾਂ ਨੂੰ ਕਿਹਾ ਹੈਗਾ ਕਿ ਉਹ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋ ਕੇ ਆਪਣੀ ਮਾਫੀ ਮੰਗਣ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਉਸ ਵੇਲੇ ਸਰਕਾਰ ਦੇ ਵਜ਼ੀਰ ਸੀਗੇ ਉਹ ਵੀ 15 ਦਿਨਾਂ ਦੇ ਅੰਦਰ ਅੰਦਰ ਆਪਣਾ ਜਵਾਬ ਦੇਣ ਤਾਂ ਇਹ ਇੱਕ ਸ਼ਰੀਅਤ ਕਾਲ ਤੱਕ ਸਾਡੀ ਮर्यादा ਦਾ ਇਹ ਹਿੱਸਾ ਹੈਗਾ ਤੇ ਅੱਜ ਤੱਕ ਕਈ ਪ੍ਰਧਾਨ ਸਾਹਿਬ ਰਹੇ ਨੇ ਸ਼੍ਰੋਮਣੀ ਕਾਲੀਤਾਲ ਦੇ ਸ਼ਰੋਮੀ ਗੁਰਦਾਰੇ ਪ੍ਰਬੰਧਕ ਕਮੇਟੀ ਦੇ ਜੀਨਾਂ ਨੂੰ ਸਿਰਿਆ ਕਾਲ ਤੱਕ ਸਾਹਿਬ ਨੇ ਸਮੇਂ-ਸਮੇਂ ਭੁਲਾ ਕੇ ਧਾਰਮਿਕ ਸਜਾਵਾਂ ਦਿੱਤੀਆਂ ਨੇ ਭਾਵੇਂ ਸ਼੍ਰੀਮਾਨ ਮਾਸਟਰ ਕਾਰਾ ਸਿੰਘ ਹੋਣ ਜਾਂ ਹੋਰ ਦੂਸਰੇ ਪ੍ਰਧਾਨ ਹੋਣ ਉਹਨਾਂ ਨੂੰ ਦਿੱਤੀਆਂ ਨੇ ਕਿ ਉਹ ਪੇਸ਼ ਹੋ ਕੇ ਆਪਣੀਆਂ ਸਜਾਵਾਂ ਸੇਵਾਵਾਂ ਵਿੱਚ ਲੈਂਦੇ ਵੀ ਰਹੇ ਸੀ ਸਰ ਬਾਗੀ ਢੜੇ ਦੇ ਨਾਲ ਕਿਤੇ ਸਵਾਲ ਉਹਨਾਂ ਦੇ ਬੰਦ ਖੜੇ ਕੀਤੇ ਕਿ ਕੀ ਲੱਗਦਾ ਸਰ ਉਹ ਜਿਹੜਾ ਬਾਗੀ ਢੜੇ ਦੇ ਪੱਲੇ ਕੀ ਹੈ ਮੈਨੂੰ ਦੱਸਣਾ ਹੈ ਭਾਵੇਂ 7 ਜ਼ੀਰੋ ਵਾਲਾ ਲੋ 8 ਲਾ ਲੋ ਜਿੰਨਾ ਚਿਰ ਗੱਡੀ ਦੇ ਅੱਗੇ ਇੰਜਨ ਨਹੀਂ ਗਿਆ ਤੇ ਇਹਦੇ 'ਤੇ ਇੱਕ ਜੰਕ ਹੁੰਦੇ ਆ ਉਹ ਜੰਕ ਨੇ ਬਾਗੀਆਂ ਦੇ ਪੱਲੇ ਬਿਲਕੁਲ ਕੁਝ ਨਹੀਂ ਗਾ ਜੇ ਬਾਗੀਆਂ ਨੂੰ ਤਾਂ ਮੈਂ ਇੱਕੋ ਇੱਕ ਬੇਨਤੀ ਕਰਦਾ ਕਿ ਭਾਵੇਂ ਆਵੋ ਤੁਸੀਂ ਕਹਿੰਦੇ ਸੀ ਕਿ ਸੁਖਵੀਰ ਸਿੰਘ ਬਾਦਲ ਤੇ ਲੋਕ ਔਖੇ ਨੇ ਹੁਣ ਤੁਸੀਂ ਸੁਖਵੀਰ ਸਿੰਘ ਬਾਦਲ ਤੋਂ ਬਾਅਦ ਦਾ ਚਾਰਜ ਵੀ ਨਹੀਂ ਚੋਣਾ ਆਣੀਆ ਲੜ ਲੋ ਲੱਖ ਜੀ ਪਤਾ ਕਿੰਨੇ ਪਾਣੀ 'ਚ ਜੇ ਮੂੰਹ ਤੋਂ ਮੱਖੀ ਉਡਾਉਣ ਵਾਲਾ ਲੱਭ ਗਿਆ ਤਾਂ ਮੈਨੂੰ ਫੜ ਲੈਣਾ ਉਹਨਾਂ ਨੂੰ ਕੌਣ ਜਾਣਦਾ ਕ੍ਰੈਡਿਬਿਲਟੀ ਹੈ ਯਾਨੀ ਕਿ ਉਹਨਾਂ ਨੇ ਜਿੰਨੇ ਪੰਥਕ ਗੁਨਾਹ ਉਹਨਾਂ ਨੇ ਕੀਤੇ ਆ ਜੇ ਨੀਆਂ ਗਲਤੀਆਂ ਉਹਨਾਂ ਨੇ ਕੀਤੀਆਂ ਨੇ ਮੈਂ ਸਮਝਦਾ ਇਹ ਆ ਹੁਣ ਜਿਹੜਾ ਅਜ ਸਿੰਘ ਸਾਹਿਬ ਨੇ ਹੁਕਮ ਦਿੱਤਾ ਉਹਦੇ ਵਿੱਚ ਪਰਮਿੰਦਰ ਸਿੰਘ ਢੀਂਡ ਸਾਹਿਬ ਵੇਲੇ ਮੰਤਰੀ ਸੀ ਉਹਨੂੰ ਵੀ ਵਿੱਚ ਸਾਥਤ ਹੋ ਗਿਆ ਸਰਜੀਤ ਸਿੰਘ ਰਖੜਾ ਵੀ ਉਹਨਾਂ ਚ ਆ ਗਿਆ ਸਰਦਾਰ ਸਕੰਦਰ ਸਿੰਘ ਮਲੂਕਾ ਵੀ ਉਹਨਾਂ ਚ ਆ ਗਿਆ ਤੇ ਫਿਰ ਕੱਲਾ ਦੋਸ਼ੀ ਸੁਖਵੀਰ ਸਿੰਘ ਨੂੰ ਢਾ ਕੇ ਉਹ ਕਹਿ ਦੇਣਗੇ ਤੁਸੀਂ ਸਾਫ پاک ਸਾਫ ਹੋ ਗਏ ਉਹਨਾਂ ਨੇ ਅੱਜ ਕਹਿ ਲਿਆ ਕਿ ਜਿਹੜੇ ਉਸ ਵੇਲੇ ਦੇ ਮੰਤਰੀ ਸੀ ਤੇ ਸਿੱਖੀ 'ਚ ਯਕੀਨ ਰੱਖਦੇ ਨੇ ਉਹਨਾਂ ਨੂੰ ਵੀ ਆਪਣੇ ਸਟੈਂਡ ਸਪਸ਼ਟੀਕਰਨ ਕਰਨੇ ਪੈਣਗੇ ਉਹਨਾਂ ਦੇ ਵੀ ਕਰਨੇ ਪੈਣਗੇ ਸੋ ਮੈਂ ਇਸ ਗੱਲ ਕਰਕੇ ਕਹਿੰਦਾ ਬਾਗੀ ਤੜੇ ਵਾਲੇ ਤਾਂ RAMREEDIM ਤੋਂ ਵੋਟਾਂ ਲੈਂਦੇ ਰਹੇ ਨੇ 2017 ਜਦ ਬੇਦਵੀ ਤੋਂ ਬਾਅਦ ਚੰਦੂ ਮਾਜਰਾ ਸਾਹਿਬ ਤੇ ਉਹਨਾਂ ਦਾ ਬੇਟਾ ਬਾਈ ਨੰਬਰ ਫਟਕ ਉੱਥੇ ਪਟਿਆਲੇ ਜਿੱਥੇ ਉਹਨਾਂ ਦੇ ਪੋਲੀਟੀਕਲ ਵਿੰਗ ਦੇ ਇੰਚਾਰਜ ਆਏ ਨੇ ਸਪੋਰਟ ਡਿclare ਕਰ ਲਈ ਉੱਥੇ ਸਟੇਜ ਤੇ ਨਾਲ ਨਹੀਂ ਸੀ ਬੱਲੂ ਸਟੇਜ ਚਲਾਉਂਦਾ ਸੀ ਕਿ ਕਹਿੰਨ ਚੰਦੂ ਮਾਜਰਾ ਸਾਹਿਬ ਕਿ ਨਹੀਂ ਗਏ ਰਾਤ ਨੂੰ ਅੱਧੀ ਰਾਤ 12 ਵਜੇ ਮੀਟਿੰਗ ਕਿਉਂ ਕੀਤੀ ਉਹਨੋਂ ਕੱਲ ਕਿਸੇ ਪ੍ਰੈਸ ਵਾਲੇ ਨੂੰ ਕਹਿੰਦੇ ਮੈਨੂੰ ਸੁਖਬੀਰ ਜੀ ਨੇ ਭੇਜਿਆ ਸੀ ਬੜਾ ਕਾਗਿਆਕਾਰ ਸੀ ਯਾਰ ਤੂੰ ਸੁਖਬੀਰ ਜੀ ਦਾ ਜੇ ਇੰਨਾ ਆਗਿਆਕਾਰ ਸੀ ਹੁਣ ਕਿਉਂ ਭੱਜਿਆ ਫੇਰ ਸੁਖਬੀਰ ਜੀ ਦਾ ਅਪਰਚਿਓਨਿਸਟ ਉਹ ਕਹਿੰਦੇ ਆ ਫੇਰ ਕਹਿੰਦੇ ਮੈਨੂੰ ਬੜੀ ਹੈਰਾਨੀ ਦੀ ਗੱਲ ਲੱਗੀ ਕਹਿੰਦੇ ਜੰਨੂ ਮਾਇਰਾ ਸਾਹਿਬ ਕਹਿੰਦੇ ਅਸੀਂ ਪਿਓ ਪੁੱਤ ਨੇ ਟਿਕਟ ਤਾਂ ਲਈ ਆ ਮੈਂ ਐਨਐਸਐ ਦੋ ਵਾਰੀ ਕੈਦ ਕੱਟੀ ਹੈ ਉਹ ਯਾਰ ਤੂੰ ਸਾਲ ਨਹੀਂ ਦੋ ਸਾਲ ਕੱਟੀ ਹੋਣੀ ਤੂੰ ਦੋ ਸਾਲ ਬਾਅਦ ਦੋ ਭਾਲਦਾ ਤੇ ਬਾਦਲ ਸਾਹਿਬ ਨੇ ਤਾਂ 18 ਸਾਲ ਕੱਟੀ ਹੈ ਤੇ ਜੇ ਉਹਨਾਂ ਦੇ ਬੇਟਾ ਤੇ ਨੋ ਬਣ ਗਏ ਤਾਂ ਉਹਨਾਂ ਦਾ ਕੀ ਕਿੜਾ ਮੇਰਾ ਮਤਲਬ ਦੂਸਰੇ ਨੂੰ ਉਂਗਲ ਕਰਕੇ ਚਿੱਕੜ ਸੁੱਟਣਾ ਇਹਨਾਂ ਦਾ ਇੱਕ ਸੁਭਾਅ ਬਣ ਗਿਆ ਉਹਨਾਂ ਦੇ ਪੱਲੇ ਕੱਖ ਨਹੀਂ ਹੈ ਬਾਕੀ ਆ ਨਹੀਂ ਤਾਂ ਗੱਲ ਹੀ ਨਾ ਕਰਿਆ ਕਰੋ ਉਹ ਤਾਂ ਵਿਹਲੇ ਨੇ ਆ ਬੀਬੀ ਜੀ ਜੀਤ कौर ਨੇ ਵੀ ਸਵਾਲ ਚੁੱਕੇ ਨੇ ਜੀ ਉਹ ਕਹਿੰਦੇ ਕੀ ਬੀਬੀ ਜੀ ਨੂੰ ਮੈਂ ਬਹੁਤ ਨਿਮਰਤਾ ਨਾਲ ਕਹਿਣਾ ਕਿ ਨਾ ਮੈਂ ਬੀਬੀ ਨਾਲ ਕਦੇ ਬਹਿਸ ਹੀ ਨਹੀਂ ਕਰਦਾ ਹੁੰਦਾ ਕਿ ਬੀਬੀ ਜੀ ਤੁਸੀਂ ਡੇਰੇ ਦੇ ਮਾਲਕ ਵੀ ਹੋ ਤੁਸੀਂ ਲੀਡਰ ਵੀ ਹੋ ਤੁਸੀਂ ਲੀਡਰ ਵੀ ਹੋ ਤੁਸੀਂ ਡੇਰੇ ਦੇ ਮਾਲਕ ਵੀ ਹੋ ਤੁਸੀਂ ਪਲਾਤੀ ਸੀਟ ਜਿੱਤ ਕੇ ਦਿਖਾਓ ਯਾ ਜਮਾਨਤ ਨਾਲ ਜਬ ਤੋ ਇਹ ਕਹਿ ਦੇਣਾ ਹੁਣ ਤਾਂ ਸੁਖਵੀਰ ਤੋਂ ਲੈਦਾ ਲੜ ਲਓ ਹੁਣ ਚੋਣ ਤੁਹਾਡੇ ਪੱਲੇ ਕੀ ਐ ਅਕਾਲੀ ਦਲ ਦੀ ਗੱਡੀ ਤੇ ਚੜ ਕੇ ਲੀਡਰ ਬਣ ਕੇ ਹੁਣ ਅਕਾਲੀ ਦਲ ਦੀ ਗੱਡੀ ਦਾ ਟਾਇਰ ਪੈਂਚਰ ਕਰਨ ਨੂੰ ਫਿਰਦੇ ਹੋ ਨਹੀਂ ਹੋਣਾ ਤੁਹਾਡੇ ਅੱਗੇ ਦੇਖੋ ਕੰਗਣਾ ਦਾ ਜਿਹੜਾ ਹੈਗਾ ਨਾ ਤੌਰ ਤਰੀਕਾ ਉਹਨੂੰ ਆਪਣਾ ਤੌਰ ਤਰੀਕਾ ਸੁਧਾਰਨਾ ਪਊਗਾ ਉਹਨੂੰ ਗੱਲ ਲਾ ਕੇ ਗੱਲ ਕਰਨ ਦੀ ਆਦਤ ਆ ਉਹ ਨੂੰ ਮੇਰਾ ਖਿਆਲ ਹੈ ਇੰਨਾ ਮੁੱਦਿਆਂ ਦੀ ਗੰਭੀਰਤਾ ਹੀ ਨਹੀਂ ਪਤਾ ਜਿਹਦੇ ਬਾਰੇ ਉਹ ਬੋਲੀ ਜਾਂਦੀ ਹੈ ਉਹ ਨੂੰ ਇੰਨਾ ਮੁੱਦਿਆਂ ਦੀ ਗੰਭੀਰਤਾ ਸਮਝਣੀ ਚਾਹੀਦੀ ਹੈ ਕਿ ਪੰਥਕ ਸਫਾ ਵਿੱਚ ਜਿਹੜੀ ਐਮਰਜੈਂਸੀ ਐਮਰਜੈਂਸੀ ਹੋਈ ਗੁਰਬਾਨ ਹੋਈਆਂ ਕੁਰਬਾਨੀਆਂ ਸੰਜਰਨੈਲ ਸਿੰਘ ਵੱਲੋਂ ਨਵਾਈਆਂ ਪੰਥਕ ਸੇਵਾਵਾਂ ਨੂੰ ਉਹ ਆਪਣਾ ਇੱਕ ਰੋਜ਼ਦਾਰ ਰੁਟੀਨ ਦਾ ਆਪਣਾ ਕੰਮ ਸਮਝਦੀ ਹੈ ਪੋਲੀਟਿਕਲ ਉਹ ਨੂੰ ਮੈਂ ਇਹ ਸਲਾਹ ਦਊਂਗਾ ਕਿ ਵਿਵਾਦ ਉਹ ਐਮਪੀ ਬਣੀ ਹੈ ਹਿਮਾਚਲ ਇਹ ਮਾਚਲ ਦੇ ਮੁੱਦਿਆਂ ਦੀ ਗੱਲ ਕਰਿਆ ਕਰ ਤੁਸੀਂ ਖਾਸ ਦੇ ਪੰਜਾਬ ਤੇ ਕਿਰਸਾਨੀ ਦੇ ਮੁੱਦਿਆਂ ਤੇ ਨਾ ਬੋਲਿਆ ਕਰ ਨਾਲੇ ਆਪ ਮਰਾਂਗੇ ਨਾਲੇ ਪਾਰਟੀ ਨੂੰ ਮਰਵਾਏਂਗੇ ਤੇਰੇ ਤੈਨੂੰ ਇੰਨੀ ਸਮਝ